ਇਹ ਇੱਕ ਪੰਜਾਬੀ ਸੱਭਿਆਚਾਰ ਦਾ ਮਾਡਲ ਹੈ, ਜਿਸ ਦੇ ਵਿੱਚ ਇੱਕ ਖੇਤ ਦਾ ਦ੍ਰਿਸ਼ ਦਿਖਾਇਆ ਗਿਆ ਹੈ ਤੇ ਉਸ ਦੇ ਨਾਲ ਹੀ ਇੱਕ ਖੂਹ ਹੈ, ਜੋ ਕਿ ਪੁਰਾਣੇ ਸਮੇਂ ਵਿੱਚ ਪਾਣੀ ਦਾ ਸਿਰਫ ਇਕੱਲਾ ਸਰੋਤ ਸੀ। ਇੱਕ ਮਿੱਟੀ ਦਾ ਘਰ ਹੈ, ਜੋ ਕਿ ਪੁਰਾਤਨ ਸਮੇਂ ਵਿੱਚ ਬਣਾਏ ਜਾਂਦੇ ਸੀ ਤੇ ਉਸ ਦੇ ਨਾਲ ਹੀ ਇੱਕ ਚੁੱਲ੍ਹੇ ਚੌਂਕੇ ਦਾ ਦ੍ਰਿਸ਼ ਦਿਖਾਇਆ ਗਿਆ ਹੈ। ਤੇ ਪੁਰਾਣੇ ਸਮਿਆਂ ਨੂੰ ਇੱਕ ਰੰਗਲਾ ਪੰਜਾਬ ਦਾ ਨਾਮ ਵੀ ਦਿੱਤਾ ਗਿਆ ਸੀ ਤੇ ਇਹ ਉਸ ਦੇ ਨਾਲ ਹੀ ਇੱਕ ਦਸ਼ਮੇਸ਼ ਗੇਟ ਹੈ, ਜਿਸ ਤੋਂ ਪਿੰਡ ਦੀ ਪਹਿਚਾਣ ਹੁੰਦੀ ਸੀ। ਇਹ ਇੱਕ ਮੇਲੇ ਦਾ ਦ੍ਰਿਸ਼ ਹੈ, ਜਿਸ ਦੇ ਨਾਲ ਰਸਤਾ ਦਰਬਾਰ ਸਾਹਿਬ ਨੂੰ ਜਾਂਦਾ ਹੈ। ਅੱਜ ਵੀ ਲੋਕਾਂ ਦੀ ਦਿਨ ਦੀ ਸ਼ੁਰੂਆਤ ਤੇ ਦਿਨ ਦਾ ਅਖੀਰ ਸ਼੍ਰੀ ਦਰਬਾਰ ਸਾਹਿਬ ਤੋਂ ਹੀ ਹੁੰਦਾ ਹੈ। ਇਹ ਇੱਕ ਪੰਜਾਬੀ ਸੱਭਿਆਚਾਰ ਦਾ ਮਾਡਲ ਹੈ, ਜਿਸ ਦੇ ਵਿੱਚ ਇੱਕ ਖੇਤ ਦਾ ਦ੍ਰਿਸ਼ ਦਿਖਾਇਆ ਗਿਆ ਹੈ ਤੇ ਉਸ ਦੇ ਨਾਲ ਹੀ ਇੱਕ ਖੂਹ ਹੈ, ਜੋ ਕਿ ਪੁਰਾਣੇ ਸਮੇਂ ਵਿੱਚ ਪਾਣੀ ਦਾ ਸਿਰਫ ਇਕੱਲਾ ਸਰੋਤ ਸੀ। ਇੱਕ ਮਿੱਟੀ ਦਾ ਘਰ ਹੈ, ਜੋ ਕਿ ਪੁਰਾਤਨ ਸਮੇਂ ਵਿੱਚ ਬਣਾਏ ਜਾਂਦੇ ਸੀ ਤੇ ਉਸ ਦੇ ਨਾਲ ਹੀ ਇੱਕ ਚੁੱਲ੍ਹੇ ਚੌਂਕੇ ਦਾ ਦ੍ਰਿਸ਼ ਦਿਖਾਇਆ ਗਿਆ ਹੈ। ਤੇ ਪੁਰਾਣੇ ਸਮਿਆਂ ਨੂੰ ਇੱਕ ਰੰਗਲਾ ਪੰਜਾਬ ਦਾ ਨਾਮ ਵੀ ਦਿੱਤਾ ਗਿਆ ਸੀ ਤੇ ਇਹ ਉਸ ਦੇ ਨਾਲ ਹੀ ਇੱਕ ਦਸ਼ਮੇਸ਼ ਗੇਟ ਹੈ, ਜਿਸ ਤੋਂ ਪਿੰਡ ਦੀ ਪਹਿਚਾਣ ਹੁੰਦੀ ਸੀ। ਇਹ ਇੱਕ ਮੇਲੇ ਦਾ ਦ੍ਰਿਸ਼ ਹੈ, ਜਿਸ ਦੇ ਨਾਲ ਰਸਤਾ ਦਰਬਾਰ ਸਾਹਿਬ ਨੂੰ ਜਾਂਦਾ ਹੈ। ਅੱਜ ਵੀ ਲੋਕਾਂ ਦੀ ਦਿਨ ਦੀ ਸ਼ੁਰੂਆਤ ਤੇ ਦਿਨ ਦਾ ਅਖੀਰ ਸ਼੍ਰੀ ਦਰਬਾਰ ਸਾਹਿਬ ਤੋਂ ਹੀ ਹੁੰਦਾ ਹੈ। ਇਹ ਇੱਕ ਪੰਜਾਬੀ ਸੱਭਿਆਚਾਰ ਦਾ ਮਾਡਲ ਹੈ, ਜਿਸ ਦੇ ਵਿੱਚ ਇੱਕ ਖੇਤ ਦਾ ਦ੍ਰਿਸ਼ ਦਿਖਾਇਆ ਗਿਆ ਹੈ ਤੇ ਉਸ ਦੇ ਨਾਲ ਹੀ ਇੱਕ ਖੂਹ ਹੈ, ਜੋ ਕਿ ਪੁਰਾਣੇ ਸਮੇਂ ਵਿੱਚ ਪਾਣੀ ਦਾ ਸਿਰਫ ਇਕੱਲਾ ਸਰੋਤ ਸੀ। ਇੱਕ ਮਿੱਟੀ ਦਾ ਘਰ ਹੈ, ਜੋ ਕਿ ਪੁਰਾਤਨ ਸਮੇਂ ਵਿੱਚ ਬਣਾਏ ਜਾਂਦੇ ਸੀ ਤੇ ਉਸ ਦੇ ਨਾਲ ਹੀ ਇੱਕ ਚੁੱਲ੍ਹੇ ਚੌਂਕੇ ਦਾ ਦ੍ਰਿਸ਼ ਦਿਖਾਇਆ ਗਿਆ ਹੈ। ਤੇ ਪੁਰਾਣੇ ਸਮਿਆਂ ਨੂੰ ਇੱਕ ਰੰਗਲਾ ਪੰਜਾਬ ਦਾ ਨਾਮ ਵੀ ਦਿੱਤਾ ਗਿਆ ਸੀ ਤੇ ਇਹ ਉਸ ਦੇ ਨਾਲ ਹੀ ਇੱਕ ਦਸ਼ਮੇਸ਼ ਗੇਟ ਹੈ, ਜਿਸ ਤੋਂ ਪਿੰਡ ਦੀ ਪਹਿਚਾਣ ਹੁੰਦੀ ਸੀ। ਇਹ ਇੱਕ ਮੇਲੇ ਦਾ ਦ੍ਰਿਸ਼ ਹੈ, ਜਿਸ ਦੇ ਨਾਲ ਰਸਤਾ ਦਰਬਾਰ ਸਾਹਿਬ ਨੂੰ ਜਾਂਦਾ ਹੈ। ਅੱਜ ਵੀ ਲੋਕਾਂ ਦੀ ਦਿਨ ਦੀ ਸ਼ੁਰੂਆਤ ਤੇ ਦਿਨ ਦਾ ਅਖੀਰ ਸ਼੍ਰੀ ਦਰਬਾਰ ਸਾਹਿਬ ਤੋਂ ਹੀ ਹੁੰਦਾ ਹੈ।